ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਅੱਜ ਅਸੀਂ ਇੱਥੇ ਇਹ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਜੋ ਸਾਨੂੰ ਸਨਮਾਨ ਵਾਸਤੇ ਇੱਥੇ ਬੁਲਾਇਆ ਸੀਗਾ, ਤੇ ਉਹਦੇ ਸੱਦੇ 'ਤੇ ਅਸੀਂ ਨਾਲ ਹੀ ਪ੍ਰੈਸ ਕਾਨਫਰੰਸ ਹੈ। ਤੇ ਇਹ ਜਿਹੜੀ ਸਾਡੀ ਕੌਮ ਨੂੰ ਜਿਹੜੇ ਦਰਪੇਸ਼ ਸਮੱਸਿਆਵਾਂ ਫੇਸ ਕਰ ਰਹੀ ਆ ਕਿ ਜਿਹੜਾ ਸਾਨੂੰ ਕਿਤੇ ਵੀ ਕੋਈ ਨਿਆਂ ਦੀ ਆਸ ਨਹੀਂ ਗੀ। ਇਹ ਹੁਣ ਇਹ ਸਰਬਜੀਤ ਸਿੰਘ ਹੁਣਾਂ ਨਾਲ ਤੁਸੀਂ ਉੱਥੇ ਸੁਣਿਆ ਕਿ ਉਹ ਪਾਰਲੀਮੈਂਟ 'ਚ ਵੀ ਗਏ ਤੇ ਉੱਥੇ ਵੀ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ।
ਨਹੀਂ ਦਿੱਤਾ ਗਿਆ।
ਤੇ ਇਸ ਕਰਕੇ ਸਾਡੀ ਕੌਮ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਤੇ ਇਹਦੇ ਵਾਸਤੇ ਹੀ ਅਸੀਂ ਸਾਰੀ ਕੌਮ ਨੂੰ ਲਾਮਬੰਦ ਕਰਨ ਵਾਸਤੇ ਜਗ੍ਹਾ ਜਗ੍ਹਾ 'ਤੇ ਅਸੀਂ ਜਾ ਰਹੇ ਹਾਂ, ਸਾਰਿਆਂ ਨੂੰ ਆਪਣੇ ਸੰਗਤਾਂ ਨੂੰ ਜੋੜ ਰਹੇ ਹਾਂ। ਤੇ 19 ਤਰੀਕ ਨੂੰ ਅਸੀਂ ਜੋ ਪੰਥਕ ਇਕੱਤਰਤਾ ਰੱਖੀ ਆ ਤੇ ਜੋ ਸਾਡੇ ਨਾਲ ਹੋ ਰਿਹਾ ਉਹਦੇ ਖਿਲਾਫ ਅਸੀਂ ਕਿੱਦਾਂ ਲੜਾਈ ਲੜਨੀ ਆ, ਕਿੱਦਾਂ ਇਨਸਾਫ ਲੈਣਾ, ਉਹਦੇ ਵਾਸਤੇ ਅਸੀਂ ਜਿਹੜੀ 19 ਤਰੀਕ ਦੀ ਪੰਥਕ ਇਕੱਤਰਤਾ ਰੱਖੀ ਆ ਤੇ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਹਾਂ ਤੇ ਸੰਗਤਾਂ ਨੂੰ ਪ੍ਰੇਰ ਰਹੇ ਹਾਂ ਕਿ ਉਹ ਸਹਿਯੋਗ ਦੇਣ ਔਰ ਉੱਥੇ ਵੱਧ ਤੋਂ ਵੱਧ ਪਹੁੰਚਣ।
ਇਹ ਪੰਜਾਬ 'ਚ, ਪੂਰੇ ਪੰਜਾਬ 'ਚੋਂ ਆ ਰਹੀ ਜੀ ਜਿਹੜੀ ਸੰਗਤ ਆ ਰਹੀ ਹੈ, ਉੱਥੇ ਪਹੁੰਚ ਰਹੀ ਹੈ ਕਿ ਬਾਹਰੋਂ ਵੀ ਆ ਰਹੀ?
ਨਹੀਂ, ਇਹ ਸਾਡਾ ਮੇਨ ਟਾਰਗੇਟ ਤੇ ਇੱਥੇ ਨੇੜੇ ਤੇੜੇ ਤੋਂ ਹੀ ਆ, ਜਿੱਦਾਂ ਲਾਗੋਂ ਹੋਵੇ ਤੇ ਬਾਹਰੋਂ ਵੀ ਕੁਛ ਆ ਸਕਦੇ ਆ, ਕੋਈ ਖਾਸ ਬੰਦੇ ਤੋਂ ਜ਼ਰੂਰ ਆਉਣ।
ਜਿੱਥੋਂ ਹਾਂ,
ਜ਼ਿਆਦਾ ਸਾਡਾ ਜਲੰਧਰ ਦੁਆਬਾ ਜੋ ਨੇੜੇ ਤੋਂ 100 ਕੁ ਕਿਲੋਮੀਟਰ ਦੇ ਏਰੀਏ ਦੇ ਵਿੱਚੋਂ ਜਿਹੜੇ ਥੋੜ੍ਹੇ ਆਰਾਮ ਨਾਲ ਆ ਸਕਦੇ ਆ, ਕਿ ਦੂਰ ਤੋਂ ਆਉਣਾ ਉਹਨਾਂ ਦੇ ਸਾਧਨਾਂ ਦੀ ਹੋਰ ਚੀਜ਼ਾਂ ਦੀ ਜਿਹੜੀ ਸਾਡੀ ਐਨਰਜੀ ਜ਼ਿਆਦਾ ਲੱਗਦੀ ਆ, ਉਹ ਤੋਂ ਅਸੀਂ ਸੋਚਦੇ ਹਾਂ ਕਿ ਜਿਹੜਾ ਨੇੜੇ ਤੇੜੇ ਤੋਂ ਜ਼ਿਆਦਾ, ਬਾਕੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਕਿ ਕਿਤੇ ਵੀ ਆ ਸਕਦਾ ਕੋਈ।
ਲਗਭਗ ਕਿੰਨੀ ਕੁ ਸੰਗਤ ਦੇ ਆਉਣ ਦੀ, ਉੱਥੇ ਪਹੁੰਚਣ ਦੀ ਸੰਭਾਵਨਾ ਹੈਗੀ ਹੈ?
ਮੇਰੇ ਖਿਆਲ ਹੈ ਕਿ ਕੋਈ ਇੱਦਾਂ ਦਾ ਤਾਂ ਕੋਈ ਅਨੁਮਾਨ ਨਹੀਂ, ਫਿਰ ਵੀ ਕਾਫੀ ਮੇਰੇ ਖਿਆਲ ਬਹੁਤ ਸੰਗਤ ਸ਼ਾਹ ਵਾ।
ਬਹੁਤ ਸੰਗਤ ਆ ਜਾਣੀ ਹੈ ਜੀ, ਬਹੁਤ ਸੰਗਤ ਆ ਜਾਣੀ ਹੈ।
ਅਸੀਂ ਜਿੱਥੇ ਵੀ ਜਾਂਦੇ ਹਾਂ ਬਹੁਤ ਸੰਗਤਾਂ 'ਚ ਬਹੁਤ ਪ੍ਰੇਮ ਆ, ਸੰਗਤ ਬਹੁਤ ਵੱਡੀ ਗਿਣਤੀ 'ਚ ਆਊਗੀ।
ਹਾਂ, ਆਹੀ
ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਨੂੰ ਲੈ ਕੇ ਕੋਈ ਅੱਗੇ ਵਧੀ ਕੋਈ ਗੱਲਬਾਤ?
ਹਾਂਜੀ, ਇਹਦੇ 'ਚ ਹੁਣ 28 ਤਰੀਕ ਇਸ ਮਹੀਨੇ ਦੀ ਜਿਹੜੀ ਕੋਰਟ 'ਚ ਵੀ NSA ਦੇ ਖਿਲਾਫ ਜਿਹੜੀ ਸਾਡੀ ਪਟੀਸ਼ਨ ਪਾਈ ਹੋਈ ਆ, ਉਹਦੀ ਸੁਣਵਾਈ ਆ ਤੇ ਸਾਨੂੰ ਉਮੀਦ ਆ ਕਿ ਸ਼ਾਇਦ ਜਲਦੀ ਉਹ NSA ਖਤਮ ਹੋਊਗੀ ਤੇ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣ।
ਤੇ ਨਹੀਂ, ਤੁਹਾਡੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਜਿਹੜੀ ਜੇਲ੍ਹ ਹੈਗੀ ਉੱਥੇ ਲਿਆਂਦਾ ਜਾਵੇ ਡਿਬਰੂਗੜ੍ਹ ਤੋਂ?
ਨਹੀਂ, ਅਸੀਂ ਤੇ ਇਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਡਿਬਰੂਗੜ੍ਹ ਤੋਂ ਇੱਥੇ ਲਿਆਉਣ ਦੀ ਨਹੀਂ, ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਛੱਡਿਆ ਜਾਣਾ।
ਛੱਡਿਆ ਜਾਣਾ ਚਾਹੀਦਾ ਹੈ ਜੀ।
ਚਲੋ, ਜਿੰਨਾ ਚਿਰ ਅੰਦਰ ਹੈਗੇ ਓਨਾ ਚਿਰ ਚਲੋ ਪੰਜਾਬ 'ਚ ਆ ਜਾਣ ਭਾਵੇਂ।
ਨਹੀਂ, ਉਹ ਤੇ ਤੁਸੀਂ ਦੇਖੋ ਸਰਕਾਰ ਦੀ ਢੀਠਤਾ ਹੀ। ਅਸੀਂ ਤਾਂ ਚਾਹੁੰਦੇ ਸੀ ਕਿ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੀ
ਮੈਂ ਗੱਲਾਂ ਕਰਨੀਆਂ ਸੀ ਇਹ।
ਤੇ ਉਹਨਾਂ ਨੂੰ ਦਿੱਲੀ ਲਿਆ ਕੇ ਵੀ ਸ਼ਿਫਟ ਕੀਤਾ ਜਾ ਸਕਦਾ, ਦਿੱਲੀ ਤੋਂ ਉਹ ਪਾਰਲੀਮੈਂਟ ਜਾ ਸਕਦੇ ਸੀ। ਜੇ ਕੁਛ ਟਾਈਮ ਲਈ ਉਹਨਾਂ ਨੂੰ ਨਹੀਂ ਛੱਡਿਆ ਜਾ ਸਕਦਾ ਤਾਂ ਓਨਾ ਚਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਧਿਕਾਰ ਬਣਦੇ ਆ ਪਾਰਲੀਮੈਂਟ 'ਚ ਲੋਕਾਂ ਨੇ ਉਹਨਾਂ ਦੀ ਨੁਮਾਇੰਦਗੀ ਕਰਨ ਦਾ, ਉਹ ਵੀ ਖੋਹਿਆ ਜਾ ਰਿਹਾ ਜੀ।
ਮੈਂ
ਹਾਂ, ਮੈਂ ਵੀ ਉੱਥੇ
ਖਾਲਸਾ ਜੀ,
ਖਾਲਸਾ ਜੀ ਨਾਲ ਗੱਲ ਕਰਦੇ, ਖਾਲਸਾ ਜੀ, ਤੁਸੀਂ ਗਏ ਸੀ ਪਾਰਲੀਮੈਂਟ ਦੇ ਵਿੱਚ, ਸੈਸ਼ਨ ਲੱਗਿਆ ਹੁਣ ਥੋੜ੍ਹੇ ਦਿਨ ਪਹਿਲਾਂ, ਕੀ ਗੱਲਬਾਤ ਤੁਹਾਡੇ ਨਾਲ ਕੀ ਕਿੱਦਾਂ ਦਾ ਰੁਖ ਰਿਹਾ ਉਹਨਾਂ ਦਾ?
ਗੱਲ ਕੀ, ਮੈਂ ਜੀ ਉੱਥੇ ਨਾ ਲੈਟਰ ਦਿੱਤਾ ਸੀ, ਉੱਥੇ ਇੱਕ ਨਾ ਸਲਿੱਪ ਦੇਣੀ ਪੈਂਦੀ ਆ ਬੋਲਣ ਵਾਸਤੇ, ਤੇ ਮੈਂ ਉਸ 'ਤੇ ਆਪਣਾ ਨਾਮ ਲਿਖ ਕੇ ਦੇਤਾ, ਤੇ ਉਹ ਜਿਹੜੇ ਜਿਹਨੂੰ ਦਿੱਤੀ ਸੀ ਸਲਿੱਪ ਉਹ ਆਏ ਮੇਰੇ ਕੋਲੇ, ਕਹਿੰਦੇ ਕਿਸ 'ਤੇ ਬੋਲਣਾ ਹੈ, ਮੁੱਦਾ ਲਿਖੋ।
ਹਾਂਜੀ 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 ਜੀ ਜੀ ਜੀ।
ਮੈਂ ਕਿਹਾ ਜੀ ਐਵੇਂ ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ।
ਤੇ ਮੈਂ 2 ਘੰਟੇ ਬੈਠਾ ਰਿਹਾ, 11:30 ਤੋਂ 1:30 ਵਜੇ ਤੱਕ, ਫਿਰ ਲੰਚ ਟਾਈਮ ਹੋ ਗਿਆ। ਚਲੋ ਮੈਂ ਕਿਹਾ ਵੀ ਕੱਲ੍ਹ ਨੂੰ ਦਊਂਗਾ। ਅਗਲੇ ਦਿਨ ਵੀ ਮੈਂ ਦਿੱਤਾ ਤੇ ਜਦੋਂ ਮੈਂ ਉੱਥੇ ਫਿਰ ਆਪ ਗਿਆ ਸਪੀਕਰ ਦੇ ਕੋਲ ਜਿਹੜੇ ਉੱਥੇ, ਉਹ ਸਲਿੱਪ ਦੇਖਦੇ ਸਾਰੇ ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਬੋਲ ਸਕਦੇ।
ਹਾਂਜੀ ਹਾਂਜੀ ਹਾਂਜੀ।
ਮੈਂ ਅੰਮ੍ਰਿਤਪਾਲ ਦਾ ਲਿਖਿਆ ਹੋਇਆ ਸੀ ਨਾ ਉੱਤੇ।
ਹਾਂਜੀ ਹਾਂਜੀ।
ਕਹਿੰਦੇ ਜੀ ਇਹ ਸੈਂਸਿਟਿਵ ਮੁੱਦਾ, ਇਹਨਾਂ ਦਾ ਰੌਲਾ ਪੈਂਦਾ ਇਹਨਾਂ ਮੁੱਦਿਆਂ ਦਾ, ਵੀ ਅਸੀਂ ਇਹ ਬੁਲਾ ਨਹੀਂ ਸਕਦੇ। ਜੇ ਤੁਸੀਂ ਬੋਲਣਾ ਹੈ ਤਾਂ ਤੁਹਾਡੀ ਜ਼ੀਰੋ ਆਵਰ ਦੇ ਵਿੱਚ ਜੇ ਸਲਿੱਪ ਨਿਕਲਦੀ ਹੈ, ਤੁਸੀਂ ਤਾਂ ਬੋਲ ਸਕਦੇ ਹੋ, ਉਸ ਤੋਂ ਇਲਾਵਾ ਨਹੀਂ ਤੁਸੀਂ ਬੋਲ ਸਕਦੇ, ਜਾਂ ਇਸ 'ਤੇ ਪਹਿਲਾਂ ਹੀ ਡਿਬੇਟ ਚੱਲਦੀ ਹੋਵੇ ਹਾਊਸ 'ਚ ਤੇ ਤੁਸੀਂ ਤਾਂ ਬੋਲ ਸਕਦੇ ਹੋ।
ਤੇ ਉੱਥੇ ਜਦੋਂ ਤੁਸੀਂ ਬਾਹਰ ਆਉਂਦੇ ਹੋ, ਸੈਸ਼ਨ ਖਤਮ ਕਰਕੇ ਬਾਹਰ ਆਏ, ਮੀਡੀਆ ਨਾਲ ਕੋਈ ਗੱਲਬਾਤ ਹੋਈ ਹੋਰ?
ਨਹੀਂ, ਮੇਰੀ ਮੀਡੀਆ ਉੱਥੇ ਗੱਲ ਹੋਈ ਸੀ, ਪੰਜਾਬ ਭਵਨ ਹੋਈ ਸੀ ਗੱਲ ਮੀਡੀਆ ਨਾਲ, ਤੇ ਬਸ ਆਹੀ ਗੱਲ ਹੈ, ਨਹੀਂ ਬੋਲਣ ਦਿੰਦੇ ਨਾ, ਬੋਲਣ ਵੀ ਨਹੀਂ ਦਿੰਦੇ।
ਹਾਂ।
ਹੁਣ ਐਟਲੀਸਟ ਮੈਂ ਇਹ ਵੀ ਗੱਲ ਕਰਨੀ ਸੀ ਬਈ ਹੁਣ ਤਾਂ ਉਹ ਨੁਮਾਇੰਦੇ ਆ ਨਾ ਲੋਕਾਂ ਦੇ, ਚੁਣੇ ਹੋਏ MP ਹੈ, ਐਟਲੀਸਟ ਉਹਨਾਂ ਨੂੰ ਸੈਸ਼ਨ ਤਾਂ ਅਟੈਂਡ ਕਰਨ ਦਿੱਤਾ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਜੇ ਉਹ ਬੋਲਣ ਹੀ ਨਹੀਂ ਦਿੰਦੇ ਤਾਂ ਜਦੋਂ ਦੇਣਗੇ ਫਿਰ ਕੀ ਗੱਲ ਕਵਾਂਗੇ?
ਸਰਕਾਰ ਵੱਲੋਂ ਕੋਈ ਅਸਿੱਧੇ ਤੌਰ ਤੇ ਕਿਸੇ ਸਮਝੌਤੇ ਲਈ ਤਾਂ ਨਹੀਂ ਕੋਈ ਦਬਾਅ ਪਾਇਆ ਜਾ ਰਿਹਾ ਜੀ?
ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ, ਮੇਰੇ
ਖਾਲਸਾ ਜੀ,
ਅੱਛਾ ਬਾਪੂ ਜੀ,
ਨਾਲ ਤਾਂ ਕੋਈ ਐਸੀ ਗੱਲ ਨਹੀਂ ਹੈ।
ਖਾਲਸਾ ਜੀ, ਜਿਵੇਂ ਤੁਸੀਂ ਕਿਹਾ ਕਿ ਮੈਨੂੰ
ਅੰਮ੍ਰਿਤਪਾਲ ਹੋਰਾਂ ਦੀ ਜਿਹੜੀ ਆ ਉਹ ਪਟੀਸ਼ਨ ਜਿਹੜੀ ਪਾਈ ਗਈ ਸੀਗੀ ਕਿ ਐਮਪੀ ਸ਼ਿਪ ਜਿਹੜੀ ਉਹ ਰੱਦ ਕੀਤੀ ਜਾਵੇ, ਉਹ ਖਾਰਜ ਹੋਈ ਹੈ, ਉਸ ਦੇ ਉੱਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਤੇ ਉਹ ਤਾਂ ਕੈਂਸਲ ਹੋ ਗਈ ਜੀ। ਹਾਂ, ਉਹ ਤਾਂ ਉਹਦਾ ਬੇਸ ਹੀ ਕੋਈ ਨਹੀਂ ਸੀ।
ਉਹ
ਉਹਨਾਂ ਨੂੰ ਬੋਲਣ ਇੱਕ ਮਿੰਟ।
ਤੇ ਜੀ ਹੁਣ ਕੋਈ ਬਿਨਾਂ ਵਜ੍ਹਾ ਉੱਠ ਕੇ ਇਹੋ ਜਿਹੀਆਂ ਪਟੀਸ਼ਨਾਂ ਪਾਈ ਜਾਊਗਾ ਤੇ ਉਹਦਾ ਤੇ ਤੁਹਾਨੂੰ ਪਤਾ ਹੀ ਕਿ ਆਧਾਰ ਕੀ ਹੈ ਕਿ ਚੋਣ ਕਮਿਸ਼ਨ ਨੂੰ ਜਦੋਂ ਆਪਾਂ ਉਹਨਾਂ ਦੇ ਪੇਪਰ ਨੋਮੀਨੇਸ਼ਨ ਫਾਰਮ ਭਰੇ ਆ, ਉਦੋਂ ਸਾਰੀ ਪੂਰੀ ਜਾਂਚ ਪ੍ਰਕਿਰਿਆ ਚੋਂ ਲੰਘ ਕੇ ਸਾਰਾ ਕੁਝ ਹੋਇਆ। ਉਹ ਤੋਂ ਬਾਅਦ 'ਚ ਸਾਰਾ ਕੁਛ ਜਿਹੜਾ ਲੋਕਾਂ ਨੇ ਏਡੀ ਵੱਡੀ ਤਾਦਾਦ 'ਚ ਵੋਟਾਂ ਪਾ ਕੇ ਜਿਤਾਇਆ, ਉਹਨਾਂ ਨੇ ਸਾਰਾ ਕੁਛ ਇਹ ਜਿਹੜਾ ਇੱਕ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਇਆ, ਅਤੇ ਉਹਦੇ 'ਤੇ ਐਵੇਂ ਕੋਈ ਕਿੰਤੂ ਪਰੰਤੂ ਕਰੀ ਜਾਏ ਤਾਂ ਆਪੇ ਅਦਾਲਤਾਂ ਉਹਨਾਂ ਨੂੰ ਜਵਾਬ ਜਿੱਦਾਂ ਅੱਗੇ ਦਿੱਤਾ। ਜੇ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦੀ ਗੱਲ ਹੁੰਦੀ ਤਾਂ ਮੇਰਾ ਖਿਆਲ ਹੈ ਕਿ ਉਹ ਅਦਾਲਤ ਆਪਣੀ ਜ਼ਿੰਮੇਵਾਰੀ ਸਮਝਦੀ ਹੋਇਆ ਉਹਦਾ ਜਵਾਬ ਦੇ ਦੇਣਗੇ।
ਅੱਛਾ, ਕੋਈ ਵੀ ਇੱਕ ਮਿੰਟ, ਕੋਈ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਉੱਪਰ ਜੇਕਰ ਉਹਨਾਂ ਦੇ ਲਈ ਪੱਖ ਦੇ ਵਿੱਚ ਬਿਆਨ ਦਿੰਦਾ ਹੈ, ਭਾਵੇਂ ਉਹ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਣ ਜਾਂ ਫਿਰ ਕੋਈ ਹੋਰ ਹੋਵੇ, ਤੇ ਉਹਨਾਂ ਦੇ ਖਿਲਾਫ ਕਈ ਜਥੇਬੰਦੀਆਂ ਜਾਂ ਫਿਰ ਕਈ ਲੀਡਰ ਨੇ ਉਹ ਵਿਰੋਧ ਕਰਨ ਲੱਗ ਪੈਂਦੇ ਨੇ।
ਖਾਲਸਾ ਜੀ,
ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਤਾਂ ਜਿੱਤੇ ਨੇ ਕਿਉਂਕਿ ਉਸ ਜਗ੍ਹਾ ਦੇ ਉੱਤੇ ਕੋਈ ਗਰਮ ਖਿਆਲੀ ਲੋਕ ਸੀਗੇ, ਜਿਸ ਕਾਰਨ ਉਹਨਾਂ ਨੂੰ ਵੋਟਾਂ ਪਈਆਂ। ਅਤੇ ਇੱਕ ਗੱਲ ਇਹ ਵੀ ਕਹਿ ਰਹੇ ਨੇ ਕਿ ਉੱਥੇ ਦੇ ਲੋਕ ਇਸ ਵਕਤ ਪਛਤਾ ਵੀ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਤਾ ਕੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੌਣ ਕਹਿੰਦੇ ਪਛਤਾ ਰਹੇ ਨੇ?
ਇਹ ਨਹੀਂ, ਇਹ ਚੀਜ਼ ਹੈ ਕਿ ਲੋਕਾਂ ਨੇ ਉਸ ਗੱਲ ਦਾ ਜੋ ਹੈ ਅੰਮ੍ਰਿਤਪਾਲ ਦੇ ਉੱਪਰ NSA
ਤੁਹਾਨੂੰ ਪਤਾ ਹੀ ਹੈ ਜੀ ਕੌਣ ਕਹਿ ਰਿਹਾ।
ਨਹੀਂ, ਕੋਈ ਨਹੀਂ ਪਛਤਾ ਰਿਹਾ।
ਲਗਾਈ ਗਈ, NSA ਲਗਾਈ ਗਈ ਜਦੋਂ ਵੀ, ਉਹਦਾ ਵੀ ਲੋਕਾਂ ਨੇ ਉਸ ਟਾਈਮ 'ਤੇ ਵੀ ਵਿਰੋਧ ਕੀਤਾ। ਠੀਕ ਹੈ ਕਿ ਉਦੋਂ ਸਰਕਾਰ ਦਾ ਜੋ ਜ਼ੁਲਮ ਸੀ ਬੜਾ ਜ਼ੋਰਾਂ 'ਤੇ ਸੀ ਅਤੇ ਲੋਕਾਂ ਨੂੰ ਦਬਾ ਕੇ ਉਹਨਾਂ ਦੀ ਆਵਾਜ਼ ਬੰਦ ਕੀਤੀ। ਹੁਣ ਜਦੋਂ ਲੋਕਾਂ ਨੂੰ ਮੌਕਾ ਮਿਲਿਆ ਵੋਟਾਂ ਪਾਉਣ ਦਾ ਤਾਂ ਉਹਨਾਂ ਨੇ ਆਪਣੀ ਜਿਹੜੀ ਉਹ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ ਜਾਂ ਅੰਮ੍ਰਿਤਪਾਲ ਨਾਲ ਜਿਹੜਾ ਉਹਨਾਂ ਦਾ ਪ੍ਰੇਮ ਸੀਗਾ ਉਹਨੂੰ ਉਹਨਾਂ ਪ੍ਰਗਟ ਕੀਤਾ ਉਹਨਾਂ ਨੇ ਸਾਰਿਆਂ ਨੇ। ਉਹਦੇ 'ਚ ਬਹੁਤ
ਖਾਲਸਾ ਜੀ, ਤੁਸੀਂ
ਇੱਕ ਮਿੰਟ ਯਾਰ, ਜਵਾਬ ਤਾਂ ਲੈ ਲੈਣ ਦਿਓ।
ਨਹੀਂ, ਬਹੁਤ ਵੱਡੀ ਗਿਣਤੀ 'ਚ ਉਹਨਾਂ ਨੇ ਜਿਹੜਾ ਜਿਤਾਇਆ ਤੇ ਮੇਰਾ ਖਿਆਲ ਹੈ ਕਿ ਲੋਕਾਂ 'ਚ ਤੇ ਇਹੋ ਜਿਹੀ ਕੋਈ ਨਿਰਾਸ਼ਤਾ ਵਾਲੀ ਗੱਲ ਨਹੀਂ। ਲੋਕਾਂ ਤੇ ਸਰਕਾਰ ਪ੍ਰਤੀ ਨਿਰਾਸ਼ਤਾ ਕਿ ਤੁਸੀਂ ਅਸੀਂ ਏਡੇ ਵੱਡੀ ਬਹੁਮਤ ਨਾਲ ਜਿਤਾਇਆ ਹੋਇਆ ਤੇ ਤੁਸੀਂ ਉਹਨੂੰ ਛੱਡ ਨਹੀਂ ਰਹੇ,
ਸੈਂਟਰ ਸਰਕਾਰ ਕਹਿੰਦੀ ਆ
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਤੇ ਤੁਸੀਂ ਉਹਨੂੰ ਛੱਡ ਨਹੀਂ ਰਹੇ।
ਖਾਲਸਾ ਜੀ,
ਇੱਕ ਮਿੰਟ।
ਇਹਦੇ 'ਚ ਲੋਕਾਂ ਦਾ ਗੁੱਸਾ ਵੱਧ ਰਿਹਾ ਜੀ ਕਿ ਲੋਕਾਂ ਅਸੀਂ ਐਡੇ ਐਡੇ ਬਹੁਮਤ ਨਾਲ ਉਹਨੂੰ ਜਿਤਾਇਆ ਵਾ ਸਾਡੀ ਨੁਮਾਇੰਦਗੀ ਕਰਨ ਵਾਸਤੇ। ਸਾਨੂੰ ਇਹ ਚੀਜ਼ ਦੀ ਆਸ ਹੈ ਕਿ ਉਹ ਨਸ਼ਿਆਂ ਨੂੰ ਠੱਲ੍ਹ ਪਾ ਸਕਦਾ, ਸਾਡੇ ਜਿਹੜੇ ਨੌਜਵਾਨ ਮਰ ਰਹੇ ਆ ਉਹਨਾਂ ਨੂੰ ਰੋਕਿਆ ਜਾ ਸਕਦਾ। ਇਸ ਕਰਕੇ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ।
ਅੱਛਾ, ਕੋਈ ਵੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਬੋਲਦਾ ਹੈ ਤੇ ਉਹਦੇ ਖਿਲਾਫ ਧਰਨੇ ਪ੍ਰਦਰਸ਼ਨ ਲੱਗਣੇ ਸ਼ੁਰੂ ਹੋ ਜਾਂਦੇ ਨੇ, ਭਾਵੇਂ ਚਰਨਜੀਤ ਸਿੰਘ ਚੰਨੀ ਹੋਣ, ਭਾਵੇਂ ਹੋਰ ਕੋਈ ਲੀਡਰ ਹੋਵੇ।
ਖਾਲਸਾ ਜੀ, ਤੁਸੀਂ
ਇਹ ਚੀਜ਼ਾਂ ਤੁਸੀਂ ਕਿੱਥੋਂ ਤੱਕ ਦੇਖਦੇ ਹੋ?
ਇਹ ਜੀ ਇਹ ਤੇ ਬੇਇਨਸਾਫੀ ਹੈ ਨਾ, ਜਿਹੜੇ ਸਾਡੇ ਲੋਕ ਇਨਸਾਫ ਦੇ ਹੱਕ ਸੱਚ ਲਈ ਖੜਦੇ ਆ, ਉਹਦਾ ਹਮੇਸ਼ਾ ਹੀ ਬਹੁਤੇ ਲੋਕ ਜਿਹੜੇ ਆ, ਜਿਹੜੇ ਉਹ ਝੂਠ ਨਾਲ ਚੱਲਣ ਵਾਲੇ ਹੁੰਦੇ, ਉਹਨਾਂ ਉਹਦਾ ਵਿਰੋਧ ਕਰਨਾ ਹੀ ਹੁੰਦਾ। ਕਿਉਂ ਜੇ ਅੰਮ੍ਰਿਤਪਾਲ ਨੇ ਉਹ ਸੱਚ ਦੀ ਗੱਲ ਕੀਤੀ, ਉਹਨੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕੀਤੀ ਤੇ ਉਹਦੇ ਖਿਲਾਫ ਵੀ ਉਸ ਟਾਈਮ ਵੀ ਬੜਾ ਵੱਡਾ ਨੈਰੇਟਿਵ ਸਿਰਜਿਆ ਗਿਆ ਤੇ ਉਹਨਾਂ ਨੂੰ ਅੰਦਰ ਸੁੱਟਿਆ ਗਿਆ। ਅੱਜ ਤੱਕ ਜਿਹੜਾ ਕਿੰਨੇ ਲੋਕ ਨੌਜਵਾਨ ਉਹ ਨਸ਼ਿਆਂ ਨਾਲ ਮਰ ਰਹੇ, ਉਹਨਾਂ ਤੇ ਕਿਸ ਤੇ NSA ਨਹੀਂ ਲੱਗਦੀ, ਕਿਸ ਤੇ ਦੇਸ਼ ਧਰੋਹ ਨਹੀਂ ਲੱਗਦਾ ਕਿ ਹਾਂ ਜੀ ਇਹਨਾਂ ਬੰਦਿਆਂ ਨੇ ਇੰਨੇ ਲੋਕਾਂ ਦੇ ਕਾਤਲ ਆ ਤੇ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੁੱਟਣਾ ਚਾਹੀਦਾ। ਇਹ ਮੇਰਾ ਖਿਆਲ ਹੈ ਕਿ ਜਿਹੜਾ ਵੀ ਕੋਈ ਸੱਚ ਦੀ ਗੱਲ ਕਰੂ, ਉਹਦਾ ਵਿਰੋਧ ਤੇ ਹੋਣਾ ਹੀ ਹੋਣਾ ਵਾ, ਪਰ ਫਿਰ ਮੇਰਾ ਖਿਆਲ ਹੈ ਕਿ ਇਹਦੇ ਨਾਲ ਸੱਚ ਦੀ ਆਵਾਜ਼ ਬੰਦ ਨਹੀਂ ਹੋ ਸਕਦੀ।
ਖਾਲਸਾ ਜੀ, ਪੰਜਾਬ ਸਰਕਾਰ, ਇੱਕ ਮਿੰਟ ਖਾਲਸਾ ਜੀ, ਪੰਜਾਬ ਸਰਕਾਰ ਕਹਿੰਦੀ ਆ ਵੀ ਸੈਂਟਰ ਸਰਕਾਰ ਦਾ ਸਾਥ ਦਿੱਤਾ, ਸੈਂਟਰ ਸਰਕਾਰ ਕਹਿੰਦੀ ਵੀ ਪੰਜਾਬ ਸਰਕਾਰ ਦਾ ਸਾਥ ਦਿੱਤਾ, ਤੁਸੀਂ ਕਿਹਦਾ ਮੰਨਦੇ ਹੋ ਭਾਈ ਅੰਮ੍ਰਿਤਪਾਲ ਨੂੰ ਅੰਦਰ ਕਰਨ ਦਾ? NSA
ਨਹੀਂ, ਇਹ ਜੀ ਮੇਰਾ ਖਿਆਲ ਸਾਰੀਆਂ ਦਾ ਹੀ ਮਿਲੀ ਭੁਗਤੀ ਆ। ਇਹ ਇੱਕ ਦੂਜੇ ਨੂੰ, ਜਿੱਦਾਂ ਉਹ ਭੁੱਲਰ ਸਾਹਿਬ ਦੀ ਉਹ ਰਿਹਾਈ ਦਾ ਮਸਲਾ ਸੀ ਨਾ, ਉਹ ਕਹਿੰਦੇ ਜੀ ਸੈਂਟਰ ਦੇ ਅਧਿਕਾਰ ਖੇਤਰ 'ਚ ਆ, ਸੈਂਟਰ ਕਹਿੰਦਾ ਜੀ ਉਹ ਪੰਜਾਬ ਦੇ ਅਧਿਕਾਰ ਖੇਤਰ 'ਚ ਆ। ਇੱਦਾਂ ਹੀ ਇਹ ਲੋਕਾਂ ਨੂੰ ਥੋੜ੍ਹਾ ਮੂਰਖ ਬਣਾਉਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਕਿ ਇਹ ਜੇ ਸੈਂਟਰ ਸਰਕਾਰ ਵੀ ਚਾਹਵੇ ਤਾਂ ਵੀ ਹੋ ਸਕਦਾ, ਜੇ ਪੰਜਾਬ ਸਰਕਾਰ ਚਾਹਵੇ ਵੀ ਤਾਂ ਵੀ ਮਸਲਾ ਹੱਲ ਹੋ ਸਕਦਾ ਮੇਰੇ ਖਿਆਲ 'ਚ।
ਖਾਲਸਾ ਜੀ, ਤੁਸੀਂ ਕਿਹਾ ਕਿ ਮੈਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ, ਜਦਕਿ ਇਹੀ ਮੁੱਦਾ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਵੀ ਸੰਸਦ ਦੇ ਵਿੱਚ ਚੁੱਕਿਆ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਭਾਜੀ, ਉਹਨਾਂ ਦੀ ਨਾ ਸਲਿੱਪ ਨਿਕਲੀ ਸੀ 0 ਆਰ ਦੀ। ਜਦੋਂ ਉਹ ਨਾ 20 MPs ਦੀ ਡੇਲੀ ਸਲਿੱਪ ਨਿਕਲਦੀ ਹੈ, ਮੈਂ ਤੁਹਾਨੂੰ ਕਿਹਾ ਨਾ 0 ਆਰ ਦੇ ਵਿੱਚ, ਉਹਦੇ ਵਿੱਚ ਉਹਨਾਂ ਨੂੰ 3 ਜਾਂ 4 ਮਿੰਟ ਮਿਲਦੇ ਆ ਬੋਲਣ ਵਾਸਤੇ। ਉਹ ਬੋਲੇ, ਉਹਨਾਂ ਦੀ 0 ਆਰ ਦੇ ਵਿੱਚ ਸਲਿੱਪ ਨਿਕਲੀ ਸੀ। ਉਹ ਤਾਂ ਬਾਅਦ 'ਚ ਜਿਵੇਂ ਡਿਬੇਟ ਚੱਲ ਪਈ ਉਸ ਮੁੱਦੇ ਤੇ, ਫਿਰ ਡਿਬੇਟ ਦੇ ਵਿੱਚ ਜਿਹੜਾ ਮਰਜ਼ੀ ਬੋਲ ਸਕਦਾ ਹੈ।
ਜੀ
ਜਦੋਂ ਤੁਸੀਂ ਸ਼ੁਰੂ ਕਰਨਾ ਹੈ ਇਸ ਮੁੱਦੇ ਤੇ, ਤਾਂ ਤੁਹਾਡੀ ਸਲਿੱਪ ਨਿਕਲੀ ਹੋਣੀ ਚਾਹੀਦੀ ਹੈ 0 ਆਰ ਦੀ।
ਜੀ, ਤੇ ਦੂਜਾ ਤੁਸੀਂ ਅਮਿਤ ਸ਼ਾਹ ਤੋਂ ਟਾਈਮ ਵੀ ਲਿਆ ਸੀਗਾ ਜੀ, ਮਿਲਣ ਕੀ ਕੀ ਕਿਹਾ ਜੀ ਉਹਨਾਂ ਨੇ ਤੁਹਾਨੂੰ ਮਿਲੇ?
ਨਹੀਂ ਮਿਲੇ ਜੀ, ਸਾਨੂੰ ਮਿਲੇ ਨਹੀਂ। ਅਸੀਂ ਤਾਂ ਅੰਮ੍ਰਿਤਪਾਲ ਬਾਰੇ, ਬਾਈ ਜੀ ਬਾਰੇ ਗੱਲ ਕਰਨੀ ਸੀ, ਰਿਹਾਈ ਬਾਰੇ, ਵੀ ਇਹਨਾਂ ਦੀ NSA ਹਟਾਓ।
ਨਹੀਂ, ਉਹਨਾਂ ਨੇ ਤੁਹਾਨੂੰ ਕੀ ਕਹਿ ਕੇ ਜਵਾਬ ਦਿੱਤਾ?
ਨਹੀਂ, ਸਾਨੂੰ ਕਹਿੰਦੇ ਜੀ ਫੇਰ ਦੇਵਾਂਗੇ ਟਾਈਮ, ਅੱਜ ਟਾਈਮ ਨਹੀਂ, ਅੱਜ CM ਦੀ ਮੀਟਿੰਗਾਂ ਚੱਲਦੀਆਂ ਹੈ। ਫਿਰ ਮੁੜ ਕੇ ਨਹੀਂ ਦਿੱਤਾ ਜੀ।
ਖਾਲਸਾ ਜੀ, ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ, ਗ੍ਰਹਿ ਮੰਤਰੀ ਮਿਲਣ ਨੂੰ ਟਾਈਮ ਨਹੀਂ ਦੇ ਰਿਹਾ।
ਦੁਬਾਰਾ ਕਹਿੰਦੇ ਸੀ ਮਿਲਾਂਗੇ, ਫਿਰ ਮਿਲੇ ਨਹੀਂ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਇਸ ਸੰਬੰਧ ਵਿੱਚ?
ਅਗਲਾ ਐਕਸ਼ਨ ਦੇਖਦੇ ਹਾਂ ਜੀ, ਵਿਚਾਰ ਕਰਦੇ ਹਾਂ ਬਾਪੂ ਜੀ ਨਾਲ ਵੀ ਕੀ ਕੀਤਾ ਜਾਵੇ, ਕਿਵੇਂ ਮਿਲਿਆ ਜਾਵੇ। ਸਾਡਾ ਏਮ ਤਾਂ ਇਹੀ ਹੈ ਜੀ ਵੀ HM ਨੂੰ ਹੀ ਮਿਲਿਆ ਜਾਵੇ ਨਾ। ਕੋਈ ਨਹੀਂ, ਅੱਜ ਨਹੀਂ, ਦੁਬਾਰਾ ਅਸੀਂ ਅਪੀਲ ਕਰਾਂਗੇ, ਫਿਰ ਟਾਈਮ ਤਾਂ ਦੇਣਾ ਹੀ ਪੈਣਾ ਹੈ ਨਾ।
ਖਾਲਸਾ ਜੀ, ਪੰਜਾਬ ਦੇ ਵਿੱਚ ਦੋ ਨਾਅਰੇ ਦਿੱਤੇ ਜਾ ਰਹੇ, ਇੱਕ ਤਾਂ ਖਾਲਿਸਤਾਨ ਦਾ ਨਾਅਰਾ ਦਿੱਤਾ ਜਾ ਰਿਹਾ, ਇੱਕ ਦੂਜਾ ਖਾਲਸਾ ਰਾਜ ਦਾ ਨਾਅਰਾ ਦਿੱਤਾ ਜਾ ਰਿਹਾ। ਇਹਦੇ ਬਾਰੇ ਚ ਕੀ ਲੱਗਦਾ ਤੁਹਾਨੂੰ ਕਿ ਅੱਗੇ ਜਾ ਕੇ
ਅਸੀਂ ਜੀ ਮਤਲਬ ਜਿਹੜਾ ਰਾਜ ਦੀ ਗੱਲ ਕਰਦੇ ਹਾਂ, ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ। ਮੈਂ ਖਾਲਸੇ ਰਾਜ ਦੀ ਗੱਲ ਕਰਦਾ ਬਈ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਮੈਂ ਉਸ ਰਾਜ ਦੀ ਗੱਲ ਕਰਦਾ, ਉਸ ਰਾਜ ਦਾ ਪੱਖ ਕਰਦਾ।
ਤੇ ਖਾਲਿਸਤਾਨ ਦੇ ਬਾਰੇ ਚ ਤੁਹਾਡੇ ਕੀ ਵਿਚਾਰ?
ਖਾਲਿਸਤਾਨ ਦੇ ਬਾਰੇ 'ਚ ਜੀ ਸਾਡੇ ਫਾਦਰ ਸਾਹਿਬ, ਮਦਰ ਦੀ ਕੁਰਬਾਨੀ ਹੋ ਗਈ, ਹੁਣ ਇਸ ਤੋਂ ਉੱਪਰ ਹੁਣ ਅਸੀਂ ਖਾਲਿਸਤਾਨ ਬਾਰੇ ਕੀ ਕਹਿ ਦਈਏ?
ਐਸਜੀਪੀਸੀ ਚੋਣਾਂ ਨੂੰ ਲੈ ਕੇ
ਮੈਂ ਅਪੀਲ ਕਰਦਾ ਜੀ ਵੀ ਸਾਰੇ ਆਪਣੀਆਂ ਵੋਟਾਂ ਬਣਾਉਣ, ਜਿੰਨੇ ਵੀ ਹੈਗੇ ਆ ਸਿੱਖ, ਆਪਣੀਆਂ ਵੱਧ ਤੋਂ ਵੱਧ ਵੋਟਾਂ ਬਣਾਉਣ ਤੇ ਆਪਾਂ ਲੜਾਂਗੇ ਐਸਜੀਪੀਸੀ ਇਲੈਕਸ਼ਨ।
ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਜਿਹੜੀਆਂ ਵੋਟਾਂ ਬਣ ਰਹੀਆਂ ਨੇ, ਕੁਝ ਫੇਕ ਵੀ ਬਣਾਈਆਂ ਜਾ ਰਹੀਆਂ, ਕੱਲ ਇੱਕ ਦੋ ਚੈਨਲ।
ਨਹੀਂ, ਉਹ ਦੂਜਿਆਂ ਦੀਆਂ ਤਾਂ ਮੋਨੇ ਬੰਦਾ ਤਾਂ ਪਾ ਹੀ ਨਹੀਂ ਸਕਦਾ ਜੀ, ਫਿਰ ਸਿੱਖਾਂ ਦੀਆਂ ਹੀ ਬਣਨਗੀਆਂ, ਉਹ ਤਾਂ ਬਣ ਸਕਦੀਆਂ ਹੀ ਸਿੱਖਾਂ ਦੀਆਂ ਵੋਟਾਂ।
ਗੱਲ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਕਹਿੰਦੇ ਵੀ ਆਪਾਂ ਗੁਰਦੁਆਰਾ ਸੁਧਾਰ ਲਈ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਲੜਨੀਆਂ, ਉਹਦੇ ਵਾਸਤੇ ਵੀ ਬਹੁਮਤ ਚਾਹੋਗੇ ਤੇ ਤਾਂ ਅੱਗੇ ਗੱਲ ਚੱਲਣੀ।
ਆਬਵੀਅਸ ਹੈ ਜੀ।
ਉਹਦੇ ਲਈ ਤੁਸੀਂ ਕੀ ਰਣਨੀਤੀ ਤਿਆਰ ਕਰ ਰਹੇ ਹੋ?
ਆਹੀ ਕਰ ਰਹੇ ਹਾਂ ਜੀ ਵੀ ਵੋਟਾਂ ਬਣਾਓ।
ਨਹੀਂ
ਨਹੀਂ, ਅਸੀਂ
ਮੋਰਚੇ ਵੱਖੋ ਵੱਖਰੇ ਲੱਗੇ ਹੋਏ ਨੇ।
ਨਹੀਂ, ਕਿੱਦਾਂ ਖੜੇ ਕਰ ਰਹੇ ਹੋ?
ਅਸੀਂ ਜੀ ਸਾਰੀ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਤੇ ਫਿਰ ਅਸੀਂ ਸਾਰੇ ਜਣੇ ਰਲ ਮਿਲ ਕੇ ਕੋਈ ਯੋਗ ਉਮੀਦਵਾਰਾਂ ਨੂੰ ਚੁਣ ਕੇ, ਜਿਹਨੂੰ ਸਾਰੇ ਪੰਥ ਪ੍ਰਵਾਨਿਤ ਹੋਣ, ਤੇ ਉਹਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਤੇ ਮੇਰਾ ਖਿਆਲ ਸਾਰੇ ਉਹਨਾਂ ਦਾ ਸਹਿਯੋਗ ਕਰਨਗੇ ਤੇ ਸਾਰੇ ਉਹ ਜਿੱਤ ਕੇ ਆਉਣਗੇ ਤੇ ਆਪੇ ਸਾਰਾ ਪ੍ਰਬੰਧ।
ਇੱਕ ਕਲੀਅਰ, ਇੱਕ ਮਿੰਟ, ਇੱਕ ਕਲੀਅਰ ਕਰਨੇ
52 ਲੱਖ ਤੋਂ ਜਿਹੜੀਆਂ ਵੋਟ ਆ ਉਹ 28 ਲੱਖ ਆ ਗਈ। ਇਹਦੇ ਵਿੱਚ ਪ੍ਰਵਾਸ ਨੂੰ ਵੀ ਤੁਸੀਂ ਮੰਨਦੇ ਵੀ ਜਿਹੜੇ ਬੱਚੇ ਆਪਣੇ ਬਾਹਰ ਵੋਟਾਂ ਘਟਣ ਦਾ ਕਾਰਨ ਇਹ ਮੰਨਦੇ ਜਾਂ ਸਿੱਖੀ ਨਾਲ ਟੁੱਟ ਚੁੱਕੇ ਲੋਕ?
ਹਾਂਜੀ, ਬਾਹਰ ਚਲੇ ਗਏ ਜੀ।
ਨਹੀਂ, ਪ੍ਰਵਾਸ ਵੀ ਇੱਕ ਕਾਰਨ ਹੋ ਸਕਦਾ, ਪਰ ਸਾਡੇ 'ਚ ਅਵੇਸਲਾਪਣ, ਅਣਗਹਿਲੀ ਸਾਡੇ ਜਿਹੜੇ ਨਾ ਅਸੀਂ ਜਾਗਰੂਕ ਨਹੀਂ ਕਿ ਜਿਹੜੇ ਬਹੁਤ ਇੰਨੇ ਬੜਾ ਟਾਈਮ ਵਧਾਉਣ ਦੇ ਬਾਵਜੂਦ ਵੀ ਸਾਡੇ ਅਜੇ ਮੇਰੇ ਖਿਆਲ ਹੈ ਕਿ ਅਜੇ ਕਮ ਸੇ ਕਮ ਵੀ ਜੇ ਇੱਥੇ ਰਹਿੰਦੇ ਲੋਕਾਂ ਦੇ ਵੀ ਤੇ ਮੇਰਾ ਖਿਆਲ ਤਾਂ ਵੀ 1 ਕਰੋੜ ਦੇ ਲਾਗੇ ਪਹੁੰਚਣੀ ਚਾਹੀਦੀ ਗਿਣਤੀ।
ਭਾਈ ਸਾਹਿਬ ਜੀ, ਵੱਖਰੇ ਵੱਖਰੇ ਮੋਰਚੇ ਲੱਗੇ ਹੋਏ, ਵਡਾਲਾ ਸਾਹਿਬ ਨੇ ਵੱਖਰਾ ਮੋਰਚਾ ਲਾਇਆ ਹੋਇਆ, ਕੌਮੀ ਇਨਸਾਫ ਮੋਰਚਾ ਵੱਖਰਾ ਲੱਗਾ ਹੋਇਆ, ਉਹਨਾਂ ਪ੍ਰਤੀ ਕੀ ਕਹਿਣਾ?
ਉਹਨਾਂ ਦਾ ਨਾ
ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ ਕੀ ਇਨਸਾਫ ਮਿਲ ਜੂ ਆਪਾਂ ਨੂੰ?
ਨਹੀਂ, ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਸਾਰੇ ਜਣੇ ਇਕੱਠੇ ਹੋਈਏ।
ਇਕੱਠੇ ਹੋਣ ਵਾਸਤੇ ਤਿਆਰ ਆ?
ਇਕੱਠੇ ਹੋਣ ਵਾਸਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, ਸੰਗਤਾਂ ਨੂੰ ਮਿਲ ਰਹੇ ਹਾਂ ਕਿ ਸਾਰੇ ਜਣੇ ਆਪਾਂ ਇਹ ਵੱਖਰੀ ਵੱਖਰੀ ਆ, ਲਤੀਫਪੁਰੇ ਲੱਗਾ ਵਾ, ਕਿਸਾਨਾਂ ਦਾ ਲੱਗਾ ਵਾ, ਇਹ ਸਾਰੀ ਜਗ੍ਹਾ 'ਤੇ ਜੋ ਵੀ ਹੋ ਰਿਹਾ ਵਾ, ਇਹ ਸਾਡੇ ਵਾਸਤੇ ਵੀ ਇੱਕ ਬੜਾ ਵੱਡਾ ਚੈਲੰਜ ਵੀ ਆ, ਸਾਡੇ ਵਾਸਤੇ ਬੜੀ ਦੁੱਖ ਵੀ ਆ ਕਿ ਅਸੀਂ ਛੋਟੀ ਜਿਹੀ ਕੌਮ ਇਹਨੇ ਧੜਿਆਂ 'ਚ ਵੰਡੀ ਹੋਈ ਆ। ਉਹਦੇ ਵਾਸਤੇ ਅਸੀਂ ਸਾਰੇ ਜਣੇ ਇਹੋ ਹੀ ਆ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ, ਉਹਨਾਂ ਨਾਲ ਮਿਲ ਰਹੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਕੋਈ ਇਹ ਸਾਨੂੰ ਇਨਸਾਫ ਹੀ ਮਿਲ ਸਕਦਾ ਤੇ ਸਾਡੀ ਕੌਮ ਦੀ ਚੜ੍ਹਦੀ ਕਲਾ ਵੀ ਹੋ ਸਕਦੀ।
ਜਿਹੜੀ ਇਲੈਕਸ਼ਨ ਲੜੀ ਜਾਊਗੀ, ਕੋਈ ਇੱਕ ਕਮੇਟੀ ਸੰਗਠਿਤ ਕੀਤੀ ਜਾਊਗੀ ਸਾਰੀਆਂ ਪਾਰਟੀਆਂ ਨੂੰ, ਜਿੱਦਾਂ ਜਾਂ ਤੁਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਕੋਈ ਇੱਕ ਸੰਸਥਾ ਬਣਾ ਕੇ ਜਾਂ ਇੱਕ ਕਮੇਟੀ ਬਣਾ ਕੇ ਜਾਂ ਇੱਕ ਪਾਰਟੀ?
ਹਾਂ, ਇੱਕ ਬਣਾਵਾਂਗੇ ਜੀ। ਇੱਕ ਸੰਸਥਾ ਬਣਾ ਕੇ ਨਾ ਇੱਕ ਪਲੇਟਫਾਰਮ ਤੇ ਉਹਦੇ ਵਿੱਚ ਕਮੇਟੀ ਬਣਾਵਾਂਗੇ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੋਣਗੇ। ਫਿਰ ਸਾਂਝੇ ਤੌਰ ਤੇ ਸਾਰਾ ਕੁਝ ਕਰਕੇ ਫਿਰ ਅਸੀਂ ਯੋਗ, ਜਿਵੇਂ ਬਾਪੂ ਜੀ ਨੇ ਕਿਹਾ ਵੀ ਯੋਗ ਕੈਂਡੀਡੇਟਸ ਨੂੰ ਮੌਕਾ ਦੇਵਾਂਗੇ।
ਔਰ ਤੁਸੀਂ ਐਸਜੀਪੀਸੀ ਦੀਆਂ ਚੋਣਾਂ ਲਈ ਹੋਊਗਾ ਕਿ ਅਗਲੀ ਵੀ ਰਾਜਨੀਤੀ ਵੀ ਜਿੱਦਾਂ 27 ਦੀਆਂ ਚੋਣਾਂ
ਪਹਿਲਾਂ ਤਾਂ ਐਸਜੀਪੀਸੀ ਦੀਆਂ ਆਉਣਗੀਆਂ ਜੀ, ਉਹ ਤਾਂ 27 ਦੇ ਵਿੱਚ ਹੈ, ਉਹਨਾਂ ਨੂੰ ਤਾਂ ਬਹੁਤ ਟਾਈਮ ਹੈ।
ਪਹਿਲਾਂ ਤਾਂ ਫਿਲਹਾਲ ਤੇ ਇਹੀ ਆ ਰਹੀਆਂ ਜੀ।
ਨਹੀਂ, ਉਹਦੇ ਲਈ ਤਿਆਰੀ ਤਾਂ ਤੁਸੀਂ ਹੁਣ ਤੋਂ ਹੀ।
ਨਹੀਂ, ਉਹ ਤਾਂ ਕਮੇਟੀ ਤਾਂ ਮੌਕੇ ਤੇ ਹੀ ਬਣੇਗੀ ਨਾ ਜੀ, ਕਮੇਟੀ ਹੁਣ ਥੋੜ੍ਹੀ ਬਣੇਗੀ 27 ਦੀਆਂ ਇਲੈਕਸ਼ਨਾਂ ਵਾਸਤੇ।
ਹੁਣ
ਨਹੀਂ, ਉਹ ਪਾਰਟੀ ਹੋਊਗੀ ਕਿ ਕਮੇਟੀ ਹੋਊਗੀ ਜੀ?
ਹੁਣ ਤਾਂ ਸ਼੍ਰੋਮਣੀ ਉਹ ਮੌਕੇ ਤੇ ਦੇਖਾਂਗੇ ਜੀ, ਪਾਰਟੀ ਤਾਂ ਨਹੀਂ, ਜੇ ਜਿਵੇਂ ਕਹਿਣਗੇ ਜੀ ਬਾਕੀ ਪਾਰਟੀਆਂ ਕਹਿਣਗੀਆਂ, ਜੇ ਪਾਰਟੀ ਨੂੰ ਕਹਿਣਗੀਆਂ ਪਾਰਟੀ ਬਣਾ ਲਾਂਗੇ, ਨਹੀਂ ਕਮੇਟੀ ਤਾਂ ਬਣਾਉਣੀ ਹੈ।
ਅੱਛਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਬਹੁਤ ਹੀ ਜ਼ਿਆਦਾ ਵੱਡਾ ਮੁੱਦਾ ਹੈ। ਇਹਦੇ ਉੱਤੇ ਲਗਾਤਾਰ ਮੋਰਚੇ ਵੀ ਲੱਗੇ ਹੋਏ ਨੇ।
ਹਾਂਜੀ,
ਰਵਨੀਤ ਬਿੱਟੂ ਹੋਣਾ ਨੇ ਵੀ ਬਿਆਨ ਦਿੱਤਾ ਸੀ, ਕਹਿੰਦੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉਹ ਕੇਂਦਰ ਦੇ ਨਾਲ ਗੱਲ ਕਰਨਗੇ। ਤੁਹਾਡੇ ਵੱਲੋਂ ਕੋਈ ਰਾਬਤਾ ਕਾਇਮ ਕੀਤਾ ਗਿਆ ਰਵਨੀਤ ਬਿੱਟੂ ਹੋਣਾ ਦੇ ਨਾਲ?
ਨਹੀਂ ਜੀ ਨਹੀਂ, ਸਾਡਾ ਉਹ ਪਿੱਛੇ ਜੇ ਤਾਂ ਜੀ ਉਹ ਕਹਿੰਦਾ ਸੀ ਵੀ ਮੈਂ ਛੱਡਣ ਨਹੀਂ ਦੇਣੇ, ਮੈਂ ਮਰ ਜਾਊਂਗਾ, ਮੈਂ ਇਹ ਹੋ ਜਾਊਗਾ, ਉਹਦਾ ਕਿਹੜਾ ਕੋਈ ਸਟੈਂਡ ਹੈ ਜੀ। ਹੁਣ ਬੀਜੇਪੀ 'ਚ ਚਲੇ ਗਿਆ, ਹੁਣ ਕਹਿੰਦਾ ਛੱਡ ਦੋ।
ਇਨਫੈਕਟ ਉਹਨਾਂ ਨੇ ਤੇ
ਪਹਿਲਾਂ ਕਹਿੰਦਾ ਸੀ ਇਹ ਮੇਰੇ ਦਾਦੇ ਦੇ ਕਾਤਲ ਹੈ, ਹੁਣ ਉਹ ਕਾਤਲ ਨਹੀਂ ਦਾਦੇ ਦੇ? ਇਹਦਾ ਕੋਈ ਸਟੈਂਡ ਥੋੜ੍ਹੀ ਹੈ ਜੀ। ਇਹ ਤਾਂ ਸਿਆਸੀ ਬੰਦੇ ਹੈ, ਇਹ ਤਾਂ ਜਿਹੜੀ ਪਾਰਟੀ ਵੱਲ ਹੁੰਦੇ ਆ ਉਹੀ ਗੱਲ ਆ, ਉੱਧਰ ਦੀ ਗੱਲ ਉਹੀ ਜੀ, ਜਿਹੋ ਜਿਹੇ ਉੱਪਰੋਂ ਇਸ਼ਾਰਾ ਆਉਂਦਾ ਉਹੀ ਜਿਹੀ ਗੱਲ ਕਰ ਦਿੰਦੇ ਆ।
ਅੱਛਾ, ਇੱਕ 19 ਤਰੀਕ ਦਾ ਜਿਹੜਾ ਇਕੱਠ ਰੱਖਿਆ ਗਿਆ, ਉਹਦੇ ਵਿੱਚ ਖਾਸ ਏਜੰਡਾਸ ਜਿਹੜੇ ਨੇ ਉਹ ਕਿਹੜੇ ਹੋਣਗੇ? ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ ਰਿਹਾਈ ਨੂੰ ਲੈ ਕੇ ਵੀ ਕੋਈ ਵਿਉਂਤਬੰਦੀ ਜਿਹੜੀ ਕੀਤੀ ਜਾ ਸਕਦੀ ਹੈ?
ਹਾਂਜੀ, ਸਾਰਾ ਜੀ ਪੰਥਕ ਵਿਚਾਰਾਂ ਕੀਤੀਆਂ ਜਾਣਗੀਆਂ ਉੱਥੇ, ਜੋ ਵੀ ਜਿੰਨੇ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਹੈ, ਪੂਰੇ ਪੰਜਾਬ ਦੇ ਜਿੰਨੇ ਵੀ ਸਮੂਹ ਵਾਸੀ ਜਿਹੜੇ ਅੰਮ੍ਰਿਤਪਾਲ ਨਾਲ ਜਾਂ ਸਾਡੇ ਨਾਲ ਹਮਦਰਦੀ ਰੱਖਦੇ ਆ, ਸ਼ਹੀਦ ਪਰਿਵਾਰਾਂ ਨਾਲ ਹਮਦਰਦੀ ਰੱਖਦੇ ਆ, ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਆਉਣ। ਉੱਥੇ ਆਪਾਂ ਵਿਚਾਰਾ ਕਰਾਂਗੇ ਵੀ ਅੱਗੇ ਅਗਲੀ ਜਿਹੜੀ ਰਣਨੀਤੀ ਹੈ ਉਹ ਕਿਵੇਂ ਬਣਾਉਣੀ ਚਾਹੀਦੀ ਹੈ, ਆਪਾਂ ਅੰਮ੍ਰਿਤਪਾਲ ਬਾਰੇ ਬਾਕੀ ਬੰਦੀ ਸਿੰਘਾਂ ਨੂੰ ਕਿਵੇਂ ਆਪਾਂ ਬਾਹਰ ਲਿਆ ਸਕਦੇ ਹਾਂ, ਉਹਦੇ ਬਾਰੇ ਸਾਰੀ ਰਣਨੀਤੀ ਬਣਾਈ ਜਾਏਗੀ।
ਖਾਲਸਾ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਤੁਹਾਡਾ ਕੀ ਹੈ ਅੱਜ ਦੀ ਪ੍ਰੈਸ ਕਾਨਫਰੰਸ ਦਾ?
ਅੱਛਾ ਖਾਲਸਾ ਜੀ, ਇੱਕ ਚੀਜ਼ ਦੱਸਿਓ।
ਆਹੀ ਹੈ ਜੀ ਬਈ ਇੱਕ ਤਾਂ ਸਾਡਾ ਉਹਦੇ ਸਨਮਾਨ ਕੀਤਾ ਸੀ ਇਹ, ਤੇ ਬਾਕੀ ਮੇਨ ਮੁੱਦਾ ਇਹ ਆ ਵੀ ਅਸੀਂ 19 ਦੀ ਜਿਹੜੀ ਸਾਡੀ ਰੱਖੜ ਪੁੰਨਿਆ ਦੀ ਪੰਥਕ ਇਕੱਤਰਤਾ ਹੈ ਉਹਦਾ ਸੁਨੇਹਾ ਦੇਣਾ ਹੈ ਕੌਮ ਨੂੰ ਵੀ ਵੱਧ ਤੋਂ ਵੱਧ ਵੱਡੀ ਤੋਂ ਵੱਡੀ ਗਿਣਤੀ ਵਿੱਚ ਉੱਥੇ ਪਹੁੰਚਣ ਤੇ ਉਹਨੂੰ ਆਪਾਂ ਕਾਮਯਾਬ ਤਾਂ ਹੋ ਹੀ ਜਾਣਾ ਵੀ ਹੋਰ ਵੀ ਅਸੀਂ ਵੱਡਾ ਇਕੱਠ ਕਰੀਏ।
ਅੱਛਾ ਖਾਲਸਾ, ਇੱਕ ਚੀਜ਼ ਹੈਗੀ ਹੈ, ਅਕਾਲੀ ਦਲ ਜਿਹੜਾ ਹੈਗਾ ਬਾਦਲ ਵਾਲਾ, ਦੋ ਧਿਰਾਂ 'ਚ ਵੰਡਿਆ ਗਿਆ, ਜਿਹੜੀ ਬਾਗੀ ਧਿਰ ਹੈਗਾ ਉਹਦੇ ਨਾਲ ਤੁਹਾਡੇ ਵੱਲੋਂ ਰਾਬਤਾ ਕੀਤਾ ਗਿਆ ਕਿ ਕਿਸੇ ਨਾਲ ਨਹੀਂ ਤੁਹਾਡਾ?
ਹਾਂਜੀ, ਨਹੀਂ ਜੀ, ਸਾਡਾ ਕੋਈ ਰਾਬਤਾ ਨਹੀਂ ਹੈ ਜੀ, ਕੋਈ ਰਾਬਤਾ ਨਹੀਂ ਸਾਡਾ, ਕੋਈ ਰਾਬਤਾ ਨਹੀਂ।
ਨਹੀਂ, ਜਿੱਦਾਂ ਹੁਣ ਚਲੋ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਦੇ ਉਹਨਾਂ ਨੂੰ ਅੰਦਰ ਉਹਨਾਂ ਨੇ ਰੱਖਿਆ ਹੋਇਆ, ਤੁਸੀਂ ਆਪਣੇ ਖੇਤਰ 'ਚੋਂ ਜਿੱਤ ਕੇ ਆ ਗਏ, ਠੀਕ ਹੈ, ਬਾਪੂ ਜੀ ਉਹਨਾਂ ਨੂੰ ਰੈਪਰੈਜ਼ੈਂਟ ਕਰ ਰਹੇ ਨੇ। ਹੁਣ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਨਸ਼ਿਆਂ ਦੇ ਖਿਲਾਫ, ਉਹ ਮੁਹਿੰਮ ਅੱਗੇ ਤੁਹਾਡੇ ਵੱਲੋਂ ਉਸ ਨੂੰ ਕੰਟੀਨਿਊ ਕੀਤਾ ਜਾ ਰਿਹਾ ਜੀ?
ਨਹੀਂ, ਸਾਡੇ ਵੱਲੋਂ ਤਾਂ ਕੀਤਾ ਹੀ ਜਾਊਗਾ ਜੀ। ਅਸੀਂ ਦੇਖੋ
ਤੁਸੀਂ ਰੂਟੀਨ 'ਚ ਜਿਵੇਂ ਉਹਨਾਂ ਦੇ ਤੇ ਕੋਈ ਨਾ ਕੋਈ ਖਬਰ ਆਉਂਦੀ ਸੀ ਵੀ ਇੱਦਾਂ ਹੋ ਗਈ, ਐਕਟੀਵਿਟੀ ਹੋਈ ਇਹੋ ਜਿਹੀ, ਤੁਸੀਂ ਇਹੋ ਜਿਹੀ ਕੋਈ ਐਕਟੀਵਿਟੀ
ਐਕਚੁਅਲੀ ਨਾ ਅਸੀਂ ਦੇਖੋ ਹੁਣ ਮੈਂ MP ਬਣਿਆ ਹੈ, ਸਾਨੂੰ ਰੁਝੇਵੇਂ ਜ਼ਿਆਦਾ ਹੋ ਗਏ ਹਲੇ। ਪਹਿਲਾਂ ਤਾਂ ਸਾਨੂੰ ਇਸੇ ਗੱਲ ਤੋਂ ਹੀ ਨਹੀਂ ਟਾਈਮ ਮਿਲਦਾ ਵੀ ਅਸੀਂ ਅੰਮ੍ਰਿਤਪਾਲ ਨੂੰ ਕਿਵੇਂ ਬਾਹਰ ਕੱਢਣਾ ਹੈ, ਮੀਟਿੰਗ ਕਰਨੀ ਹੈ, ਕੀ ਕਰਨਾ ਹੈ।
ਪਰ ਆਪਣੀ ਸੀਟ ਨੂੰ ਅਗਲੀ ਵਾਰੀ ਬਰਕਰਾਰ ਆਪਣੀ ਸੀਟ ਨੂੰ ਅਗਲੀ ਵਾਰੀ ਲਈ ਬਰਕਰਾਰ ਰੱਖਣ ਵਾਸਤੇ ਆਪਾਂ ਨੂੰ ਕੁਛ ਨਾ ਕੁਛ ਦੇ ਪਿੱਛੇ ਹੋਣਾ
ਨਹੀਂ, ਉਹ ਤਾਂ ਜੀ ਪਿੰਡਾਂ 'ਚ ਜਿਹੜਾ ਵਰਕ ਕਰਨਾ ਮੈਂ ਕਰ ਹੀ ਰਿਹਾ, ਗ੍ਰਾਂਟਸ ਦੇ ਰਿਹਾ ਹੈ ਪ੍ਰੋਗਰਾਮਾਂ ਤੇ।
ਕੋਈ ਇਹੋ ਜਿਹਾ ਕੋਈ ਖਾਸ ਉਪਰਾਲਾ ਕੋਈ ਇਹੋ ਜਿਹਾ ਜਿਹਦੇ ਨਾਲ ਨਸ਼ਿਆਂ ਦੇ ਉੱਤੇ ਥੋੜ੍ਹਾ ਠੱਲ ਪਵੇ?
ਨਹੀਂ, ਅਸੀਂ ਪਿੰਡਾਂ 'ਚ ਕਮੇਟੀਆਂ ਬਣਾ ਰਹੇ ਹਾਂ ਜੀ,
ਨਹੀਂ
ਠੀਕ ਹੈ।
ਬਿਲਕੁਲ
ਜਿਹੜੀ 11 ਮੈਂਬਰੀ, 21 ਮੈਂਬਰੀ, ਐਵੇਂ ਕਮੇਟੀਆਂ ਬਣਾ ਰਹੇ ਹਾਂ ਪਿੰਡਾਂ 'ਚ।
ਜਿਹੜਾ ਤੁਹਾਡਾ ਲੋਕ ਸਭਾ ਹਲਕਾ, ਜਿਹੜਾ
ਉਹ
ਇਹ ਤਾਂ ਕਮੇਟੀਆਂ ਤਾਂ ਡੀਜੀਪੀ ਨੇ ਵੀ ਅਨਾਉਂਸ ਕੀਤੀਆਂ ਵੀ ਅਸੀਂ ਵੀ ਬਣਾ ਰਹੇ ਹਾਂ, ਫਿਰ ਕਮੇਟੀਆਂ
ਤੁਹਾਡਾ ਲੋਕ ਸਭਾ ਹਲਕਾ, ਉਹਦੇ ਵਿੱਚ।
ਬਣਾ ਰਹੇ ਆ। ਨਹੀਂ, ਉਹ ਅਸੀਂ ਬਣਾਵਾਂਗੇ ਜੀ।
ਦਾ ਟਕਰਾਅ ਹੀ ਨਾ ਹੋ ਜਾਏ ਆਪਸ ਵਿੱਚ।
ਹੁਣ ਅਸੀਂ ਤਾਂ ਲੋਕਾਂ ਨੂੰ, ਮੈਂ ਤਾਂ ਇਕੱਲੇ ਇਕੱਲੇ ਪਿੰਡ 'ਚ ਸੁਨੇਹਾ ਦਿੱਤਾ ਸੀ, ਮੈਂ ਦੋ ਦਿੱਤੇ ਸੀ ਵੀ ਮਹਾਰਾਜ ਦੀ ਬੇਅਦਬੀ ਦਾ, ਉਹਦੇ ਵਿੱਚ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾਤਾ ਪਾਰਲੀਮੈਂਟ ਦੇ ਵਿੱਚ। ਮੈਂ ਦੋ, ਇੱਕ ਮਹਾਰਾਜ ਦੀ ਬੇਅਦਬੀ ਦਾ ਕਿਹਾ ਸੀ ਵੀ ਇਹਦੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਉਹ ਮੈਂ ਹੁਣ ਜਦੋਂ ਪਾਰਲੀਮੈਂਟ ਦੇ ਵਿੱਚ 3 ਦਿਨ ਪਹਿਲਾਂ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾ ਕੇ ਆਇਆ ਆਪਣਾ ਪਾਰਲੀਮੈਂਟ ਦੇ ਵਿੱਚ ਬਈ ਇਹਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਹੈ। ਅਤੇ ਹੁਣ ਜਿਹੜਾ ਨਸ਼ਿਆਂ ਦਾ ਰਹਿ ਗਿਆ, ਇਹਦੇ ਵਿੱਚ ਮੈਂ ਹੁਣ ਅਸੀਂ ਬਣਾਵਾਂਗੇ। ਪੁਲਿਸ ਵਾਲੇ ਕਹਿੰਦੇ ਸੀ ਵੀ ਸਾਡੀ ਗੱਲ ਹੋਈ ਸੀ ਵੀ ਤੁਸੀਂ ਸਾਡੇ ਨਾਲ ਤਾਲਮੇਲ ਕਰਕੇ ਨਾ ਬਈ ਫਿਰ ਕਮੇਟੀ ਬਣਾਓ। ਮੈਂ ਹੁਣ ਜਾਊਂਗਾ ਉੱਥੇ, ਜਾ ਕੇ ਉਹਨਾਂ ਨਾਲ ਗੱਲ ਕਰਾਂਗੇ, ਪੁਲਿਸ ਵਾਲਿਆਂ ਦੇ ਵੀ ਇੱਕ ਦੋ ਵਿੱਚ ਮੈਂਬਰ ਲੈ ਕੇ ਤਾਲਮੇਲ ਕਰਕੇ ਫਿਰ ਕਮੇਟੀਆਂ ਬਣਾਵਾਂਗੇ। ਉਹੀ ਤਾਂ ਇੱਕ ਤਾਂ ਪਾਰਟੀ ਦਾ ਵਰਕਿੰਗ ਕਰੂਗੀ ਕਮੇਟੀ, ਇੱਕ ਨਸ਼ਿਆਂ ਦੇ ਖਿਲਾਫ ਕੰਮ ਕਰੂਗੀ।
ਠੀਕ ਹੈ। ਬੇਅਦਬੀ ਮੁੱਦਾ ਵੀ ਉਦੋਂ ਦੀ ਜਿਹੜੀ ਤੁਸੀਂ ਬਣਾਈ ਆ 19 ਤਰੀਕ ਦੀ, ਉਹਦੇ ਵਿੱਚ ਮੁੱਖ ਮੁੱਦਾ ਹੋਊਗਾ ਜੀ ਜਾਂ?
ਠੀਕ।
ਹਾਂਜੀ, ਉਹ ਸਾਰੇ ਹੀ ਹੋਣਗੇ ਜੀ।
ਇਹ ਮੁੱਖ ਮੁੱਦੇ ਹੀ ਹੈ ਜੀ।
ਪੰਥ ਦਾ ਮਸਲਾ
ਜਿਹੜਾ ਨਸ਼ਿਆਂ ਦਾ ਮੁੱਦਾ ਵਾ, ਇਹ ਵੀ ਬੜਾ ਮੁੱਖ ਆ ਸਾਡੇ ਵਾਸਤੇ, ਸਾਡੀ ਨੌਜਵਾਨੀ ਵਾਸਤੇ ਹੈ।
ਮੁੱਖ ਹੈ ਜੀ।
ਇਹ ਜੇ ਬੰਦੀ ਸਿੰਘਾਂ ਦਾ ਮੁੱਦਾ ਤੇ ਉਹ ਵੀ ਪ੍ਰਮੁੱਖ ਮੁੱਦਾ ਵਾ, ਜੇ ਬੇਅਦਬੀ ਵਾਲਾ ਤੇ ਇਹ ਵੀ ਪ੍ਰਮੁੱਖ ਮੁੱਦਾ ਵਾ, ਜੇ ਸਾਡੇ ਕਿਸਾਨਾਂ ਦਾ ਤੇ ਇਹ ਵੀ ਪ੍ਰਮੁੱਖ ਮੁੱਦੇ ਤੇ ਹੈ।
ਇਹ ਵੀ
ਇਹ ਸਾਰੇ ਚੀਜ਼ਾਂ ਮੁੱਦੇ ਤੇ ਸਾਰੇ
ਹਰੇਕ ਫਰੰਟ ਤੇ ਤਾਂ ਪੰਜਾਬ ਨਾਲ ਧੱਕਾ ਹੁੰਦਾ ਹੈ ਜੀ, ਹੱਲ ਤਾਂ ਕੋਈ ਹੈ ਨਹੀਂ ਕਿਸੇ ਵੀ ਗੱਲ ਦਾ, ਫਿਰ ਮੁੱਦੇ ਸਾਰੇ ਪ੍ਰਮੁੱਖ ਹੀ ਹੈ ਜੀ।
ਭਾਈ ਸਾਹਿਬ, ਜਦੋਂ ਬੇਅਦਬੀ ਹੋਈ ਆ, ਸਰਬੱਤ ਖਾਲਸਾ ਇਕੱਤਰ ਹੋਇਆ ਸੀ, 10 ਲੱਖ ਤੋਂ ਉੱਪਰ ਦੀ ਗਿਣਤੀ ਇਕੱਤਰ ਸੀਗੀ, ਪਰ ਸਿੱਟਾ ਕੋਈ ਨਹੀਂ ਨਿਕਲਿਆ ਸੀਗਾ।
ਹਾਂਜੀ,
ਕੀ ਲੱਗਦਾ ਕੋਈ
ਸਿੱਟਾ ਕਿੱਥੋਂ ਨਿਕਲੂਗਾ ਜੀ?
ਸਿੱਟਾ ਤੇ ਅਸੀਂ ਇਹੋ ਹੀ ਚਾਹ ਰਹੇ ਹਾਂ ਨਾ ਕਿ ਹੁਣ ਅਸੀਂ ਸ਼੍ਰੋਮਣੀ ਕਮੇਟੀ 'ਚ ਚੰਗੇ ਲੋਕਾਂ ਨੂੰ ਲਿਆਈਏ ਤੇ ਉਹ ਇਸ ਚੀਜ਼ ਦੇ ਜਿਹੜਾ ਕੋਈ ਇੱਕ ਜਿਹੜੀ ਸਾਡੀ ਵੱਡੀ ਵੱਡੀ ਸੰਸਥਾ ਵਾ, ਉਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰੇ। ਬੇਅਦਬੀਆਂ ਵਾਲਾ ਮਸਲਾ, ਹੋਰ ਜਿਹੜੇ ਮਸਲੇ, ਉਹ ਪਹਿਲਾਂ ਸ਼੍ਰੋਮਣੀ ਕਮੇਟੀ ਇਹਨਾਂ 'ਤੇ ਲੜਦੀ ਰਹੀ ਆ ਸਰਕਾਰਾਂ ਨਾਲ, ਅਕਾਲੀ ਦਲ ਲੜਦਾ ਰਿਹਾ। ਹੁਣ ਉਹ ਇਹ ਦੋਵੇਂ ਧਿਰਾਂ ਜਿਹੜੀਆਂ ਕਿ ਦੋਵੇਂ ਜਿਹੜੀਆਂ ਸੰਸਥਾਵਾਂ ਸਾਡੀਆਂ, ਉਹ ਬਹੁਤ ਉਹਨਾਂ ਨੂੰ ਨੀਵੇਂ ਪੱਧਰ ਤੇ ਚਲੇ ਗਈਆਂ, ਉਹ ਨਹੀਂ ਕਰ ਰਹੀਆਂ।
ਖਾਲਸਾ ਜੀ, ਸਵਾਲ ਇਹੀ ਹੈ, ਜਿਹੜੀ ਵੱਖਰੀ ਵੱਖਰੀ ਸੋਚ ਹੈ।
ਉਹਦੇ ਵਾਸਤੇ ਸਾਡਾ ਪਹਿਲਾਂ ਤੇ ਸਭ ਤੋਂ ਪਹਿਲੀ ਪਹਿਲ ਸਾਡੀ ਉਹ ਸ਼੍ਰੋਮਣੀ ਕਮੇਟੀ ਦੇ ਵੋਟਾਂ ਬਣਾਉਣ ਦੀ ਤੇ ਉਹਦੇ 'ਚ ਜਿਹੜੇ ਚੰਗੇ ਲੋਕਾਂ ਨੂੰ ਅੱਗੇ ਲਿਆ ਕੇ ਤੇ ਕਾਫੀ ਹੱਦ ਤੱਕ ਸਾਡੇ ਜਿੱਦਣ ਸ਼੍ਰੋਮਣੀ ਕਮੇਟੀ ਦੇ ਚੰਗੇ ਲੋਕ ਲੀਡਰ ਬੈਠ ਜਾਣਗੇ, ਉਹ ਉਦੋਂ ਹੀ ਸਾਡੇ ਕਾਫੀ ਮਸਲੇ ਤੇ ਹੱਲ ਹੋ ਜਾਣ ਦੀ ਉਮੀਦ।
ਇਹ ਜਿਵੇਂ ਭਾਈ
ਖਾਲਸਾ, ਜਿਹੜੀ ਵੱਖਰੀ ਵੱਖਰੀ ਸੋਚ ਹੈ, ਵੱਖਰੇ ਵੱਖਰੇ ਧੜੇ ਆ, ਸਾਰੀ ਇੱਕ ਸੋਚ ਕਿਸ ਤਰ੍ਹਾਂ
ਠੀਕ ਹੈ ਜੀ।
ਕਿਵੇਂ ਹੋ ਸਕਦੀ ਹੈ?
ਬਣੇਗੀ, ਉਹਨੂੰ ਕਿਸ ਤਰ੍ਹਾਂ ਇੱਕ ਫਰੰਟ ਦੇ ਉੱਤੇ ਆਏ?
ਨਹੀਂ, ਇਹ ਚੀਜ਼ ਹੈ ਕਿ ਅਸੀਂ ਗੁਰੂਆਂ ਵਾਲੀ ਸੋਚ ਲੈ ਕੇ ਚੱਲਾਂਗੇ ਸਭ ਦੇ ਭਲੇ ਲਈ। ਉਹਦੇ 'ਚ ਜੇ ਕੋਈ ਬੰਦਾ ਉਹ ਤੋਂ ਭੱਜਦਾ ਹੋਊਗਾ ਤੇ ਉਹ ਆਪੇ ਸੰਗਤਾਂ ਨੂੰ ਵੀ ਉਹ ਚੀਜ਼ ਪਤਾ ਲੱਗ ਜੂਗੀ ਨਾ ਕਿ ਹਾਂ ਜੀ, ਇਹ ਬੰਦਾ ਨਹੀਂ ਹੋਣ ਦੇਣਾ ਚਾਹੁੰਦਾ ਏਕਤਾ, ਜਾਂ ਇਹਦਾ ਕੋਈ ਆਪਣਾ ਨਿੱਜੀ ਲਾਭ ਆ। ਅਸੀਂ ਤੇ ਪੰਥ ਨੂੰ ਮੁੱਖ ਰੱਖ ਕੇ ਜੋ ਜੋ ਵੀ ਲੜਾਈ ਲੜਾਂਗੇ।
ਅਸੀਂ ਤਾਂ ਕੋਈ ਨਹੀਂ, ਸਾਰੀ ਗੱਲ ਮੂਹਰੇ ਰੱਖਾਂਗੇ ਲੋਕਾਂ ਦੇ, ਬਿਲਕੁਲ ਸਾਰੀ ਸੰਗਤ ਦੇ ਵਿੱਚ ਅੱਗੇ ਰੱਖ ਕੇ ਪਲੀਜ਼ ਓਪਨ ਬੁੱਕ ਵਾਲਾ ਕੰਮ ਕਰਾਂਗੇ ਵੀ ਕੋਈ ਇਹਦੇ ਵਿੱਚ ਅਸੀਂ ਵਿੰਗ ਵਲ ਨਹੀਂ ਰੱਖਣਾ।
ਹੈਂ।
ਐਂਡ ਤੇ ਨਾਨਕ ਨਾਮ ਲੇਵਾ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਦਿੰਦਾ ਜੀ ਬਈ ਆ ਉੱਥੇ ਸਾਡੇ ਪਹੁੰਚੋ ਆਪਣਾ ਤੇ ਆਪਾਂ ਉੱਥੇ ਵਿਚਾਰਾਂ ਕਰੀਏ ਬਈ 19 ਤੋਂ ਬਾਅਦ ਆਪਾਂ ਨੂੰ ਕੀ ਅੱਗੇ ਰਣਨੀਤੀ ਬਣਾਉਣੀ ਚਾਹੀਦੀ ਹੈ।
ਠੀਕ ਹੈ।
ਵਾਹਿਗੁਰੂ।